ਥੋੜਾ ਇਧਰ ਆਓ, ਥੋੜਾ ਇਧਰ ਆਓ।
ਇਹ ਕਸਮ ਲੈਂਦਾ ਹਾਂ। ਮੈਂ ਕਦੇ ਨਸ਼ੇ ਦੀ ਵਰਤੋਂ ਨਹੀਂ ਕਰਾਂਗਾ।
ਮੈਂ ਕਦੇ ਨਸ਼ੇ ਦੀ ਵਰਤੋਂ ਨਹੀਂ ਕਰਾਂਗਾ।
ਅਸੀਂ ਨਸ਼ਾ ਮੁਕਤ ਪੰਜਾਬ ਲਈ ਹੋਰ ਨੌਜਵਾਨਾਂ ਨੂੰ ਪ੍ਰੇਰਿਤ ਕਰਾਂਗੇ।
ਅਸੀਂ ਨਸ਼ਾ ਮੁਕਤ ਪੰਜਾਬ ਲਈ ਹੋਰ ਨੌਜਵਾਨਾਂ ਨੂੰ ਪ੍ਰੇਰਿਤ ਕਰਾਂਗੇ।
ਅਤੇ ਜਾਗਰੂਕ ਕਰਾਂਗੇ।
ਅਤੇ ਜਾਗਰੂਕ ਕਰਾਂਗੇ।
ਮੈਂ ਆਪਣੇ ਸਮੇਂ ਨੂੰ ਸਿੱਖਿਆ, ਖੇਡਾਂ ਅਤੇ ਚੰਗੀ ਗਤੀਵਿਧੀਆਂ ਵਿੱਚ ਲਾਵਾਂਗਾ।
ਮੈਂ ਆਪਣੇ ਸਮੇਂ ਨੂੰ ਸਿੱਖਿਆ, ਖੇਡਾਂ ਅਤੇ ਚੰਗੀ ਗਤੀਵਿਧੀਆਂ ਵਿੱਚ ਲਾਵਾਂਗਾ।
ਅਸੀਂ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਉਤਸ਼ਾਹਿਤ ਕਰਾਂਗੇ।
ਅਸੀਂ ਨਸ਼ਾ ਕਰਨ ਵਾਲੇ ਵਿਅਕਤੀ ਕਰਾਂਗੇ।
ਉਹ ਸਹੀ ਰਾਹ ਤੇ ਵਾਪਸ ਆ ਸਕੇ।
ਸਹੀ ਰਾਹ ਵਾਪਸ ਆ ਸਕੇ।
ਮੈਂ ਨਸ਼ਾ ਮੁਕਤ ਸਿਹਤਮੰਦ ਪੰਜਾਬ ਦੀ ਨਿਰਮਾਣ ਲਈ ਆਪਣਾ ਯੋਗਦਾਨ ਦਵਾਂਗਾ।
ਮੈਂ ਨਸ਼ਾ ਮੁਕਤ ਸਿਹਤਮੰਦ ਪੰਜਾਬ ਦੀ ਨਿਰਮਾਣ ਲਈ ਆਪਣਾ ਯੋਗਦਾਨ ਦਵਾਂਗਾ।
ਜੈ ਹਿੰਦ।
ਜੈ ਹਿੰਦ।
ਯੁੱਧ ਨਸ਼ਿਆਂ ਵਿਰੁੱਧ ਜੇ ਗੱਲ ਕਰੀਏ ਤਾਂ ਮੁਹਿੰਮ ਛਿੜੀ ਹੋਈ ਹੈ, ਜਿੱਥੇ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ BLO ਜਿਹੜੀ ਮੈਡਮ ਹੈਗੀ ਆ ਕੁਲਵਿੰਦਰ ਕੌਰ ਜਿਹੜੀ ਆ, ਉਹਨਾਂ ਵੱਲੋਂ ਜਿਹੜਾ ਹੈ ਇੱਕ ਮੁਹਿੰਮ ਹੈਗੀ ਹੈ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਇੱਕ ਰੈਲੀ ਕੱਢੀ ਜਾ ਰਹੀ ਹੈ ਤੇ ਨੌਜਵਾਨ ਪੀੜ੍ਹੀ ਨੂੰ ਜਿਹੜਾ ਜਾਗਰੂਕ ਕਰਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਵੀ ਹੈ ਜਿਹੜੇ ਮੈਡਮ ਹਨ ਕੁਲਵਿੰਦਰ ਜਿਹੜੇ ਕੌਰ ਜੀ, ਉਹਨਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਨੌਜਵਾਨ ਪੀੜ੍ਹੀ ਦੇ ਵਿੱਚ ਉਤਸ਼ਾਹ ਹੈਗਾ। ਇਹ ਜਿਹੜੀ ਹੈ ਆਪਣੇ ਤਾਰਾਗੜ੍ਹ ਤੋਂ ਲੈ ਕੇ ਪੁਰਾਣੇ ਤਾਰਾਗੜ੍ਹ ਤੋਂ ਲੈ ਕੇ ਨਵੇਂ ਤਾਰਾਗੜ੍ਹ ਦੇ ਵਿੱਚ ਜਿਹੜੀ ਹੈ ਇਹ ਰੈਲੀ ਜਿਹੜੀ ਹੈ ਸਮਾਪਤ ਕੀਤੀ ਜਾਏਗੀ ਤੇ ਲਗਾਤਾਰ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਇਹਨਾਂ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਗੱਲਬਾਤ ਕਰਾਂਗੇ ਤੇ ਸਾਡੇ ਨਾਲ ਵਕੀਲ ਸਾਹਿਬ ਜੁੜੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਹੈਗਾ। ਵਕੀਲ ਸਾਹਿਬ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਸਾਡਾ ਅਭਿਆਨ ਹੈਗਾ ਆ ਪੰਜਾਬ ਲੀਗਲ ਸਰਵਿਸ ਅਥਾਰਟੀ ਵੱਲੋਂ ਯੂਥ ਅਗੇਂਸਟ ਡਰੱਗ ਨੂੰ ਲੈ ਕੇ ਅਸੀਂ ਚਲਾਇਆ। ਇਹ ਪੂਰਾ ਮਹੀਨਾ ਹੈਗਾ ਚੱਲੇਗਾ ਅਭਿਆਨ। ਸਾਰੇ ਜ਼ਿਲ੍ਹੇ ਦੇ ਸਾਰੇ ਬਲਾਕਾਂ ਦੇ ਵਿੱਚ ਇਹ ਅਭਿਆਨ ਜਿਹੜਾ ਹੈ ਸ਼ੁਰੂਆਤ ਕੀਤੀ ਗਈ ਆ। ਜ਼ਿਲ੍ਹਾ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ ਅਤੇ ਰੁਪਿੰਦਰ ਸਿੰਘ ਜੀ ਆਪਣੇ CJM ਸਾਹਿਬ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਇਹ ਜਿਹੜਾ ਅਭਿਆਨ ਜਿਹੜਾ ਸ਼ੁਰੂ ਕੀਤਾ ਗਿਆ ਆ। ਇਹ ਹੁਣ ਜਗ੍ਹਾ ਜਗ੍ਹਾ ਇਹ ਅਭਿਆਨ ਜਿਹੜਾ ਨਸ਼ੇ ਦੇ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ। ਬਹੁਤ ਹੀ ਵਧੀਆ ਉਪਰਾਲਾ ਹੈ ਕਿ ਪੰਜਾਬ ਨੂੰ ਨਸ਼ੇ ਦੀ ਕੋਹੜ ਦੇ ਵਿੱਚੋਂ ਬਚਾਉਣਾ ਆ। ਇਹ ਅਭਿਆਨ ਜਿਹੜਾ ਆ, ਇਹ ਪਿੰਡ-ਪਿੰਡ ਵਿੱਚ ਜਾਏਗਾ, ਸ਼ਹਿਰ-ਸ਼ਹਿਰ ਵਿੱਚ ਜਾਏਗਾ। ਇਹਦਾ ਮਤਲਬ ਕਿ ਅਸੀਂ ਯੂਥ ਦਾ ਪੂਰਾ ਸਮਰਥਨ ਲਵਾਂਗੇ।
ਕਿੰਨੇ ਵਜੇ ਦਾ ਸਮਾਂ ਸੀ ਤੇ ਕਿੰਨੇ ਵਜੇ ਜਿਹੜਾ ਹੁਣ ਇਹ ਸਮਾਪਤ ਕੀਤਾ ਜਾਏਗਾ ਤੇ ਅਗਲਾ ਕੱਲ੍ਹ ਦਾ ਤੁਹਾਡਾ ਕੀ ਰਹੇਗਾ?
ਇਹ ਅਭਿਆਨ 11 ਵਜੇ ਸਵੇਰ ਤੋਂ ਸ਼ੁਰੂ ਕੀਤਾ ਗਿਆ ਆ। ਉਸ ਤਰ੍ਹਾਂ ਹੀ ਇਹ ਪੁਰਾਣੇ ਤਾਰਾਗੜ੍ਹ ਤੋਂ ਲੈ ਕੇ ਨਵੇਂ ਤਾਰਾਗੜ੍ਹ ਤੱਕ ਅਭਿਆਨ ਜਿਹੜਾ ਹੈ ਜਾਏਗਾ। ਯੂਥ ਦਾ ਸਾਨੂੰ ਪੂਰਾ ਸਮਰਥਨ ਮਿਲ ਰਿਹਾ। ਐਸੇ ਤਰ੍ਹਾਂ ਮਤਲਬ ਕਿ ਅਸੀਂ ਆਸ਼ਾ ਕਰਦੇ ਹਾਂ, ਅੱਗੇ ਵੀ ਜਿਹੜਾ ਸਾਡਾ ਅਗਲਾ ਜਿਹੜਾ ਪੂਰਾ ਮੰਥ ਜਿਹੜਾ ਚੱਲ ਰਿਹਾ ਅਭਿਆਨ, ਉਹਦੇ ਵਿੱਚ ਸਾਨੂੰ ਪੂਰਾ ਯੂਥ ਦਾ ਸਮਰਥਨ ਮਿਲੇਗਾ।
ਸੋ ਇਹ ਸਾਡੇ ਨਾਲ ਵਕੀਲ ਸਾਹਿਬ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਸਾਡੇ ਨਾਲ ਮੈਡਮ ਜਿਹੜੇ ਕੁਲਵਿੰਦਰ ਕੌਰ ਜੀ ਹਨ, ਉਹ ਵੀ ਸਾਡੇ ਨਾਲ ਜੁੜ ਚੁੱਕੇ ਹੈਗੇ। ਮੈਮ, ਪਹਿਲਾਂ ਤਾਂ ਦੇਖਿਆ ਤੁਹਾਡੇ ਵੱਲੋਂ ਕਾਫੀ ਜਿਹੜੇ ਆ ਇਸ ਪ੍ਰੋਗਰਾਮ ਨੂੰ ਲੈ ਕੇ ਫੋਕਸ ਕੀਤੇ ਜਾ ਰਹੇ ਹਨ ਨਸ਼ੇ ਦੇ ਵਿਰੁੱਧ। ਅੱਜ ਕਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜਾ ਆ ਅੱਜ ਪ੍ਰੋਗਰਾਮ ਲਿਖਿਆ ਗਿਆ?
ਸਰ, ਜਿੱਦਾਂ ਸਰ ਹੁਣਾਂ ਨੇ ਦੱਸਿਆ, ਸੇਮ ਉਹੀ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨ ਲਈ ਇਹ ਅਭਿਆਨ ਸ਼ੁਰੂ ਕੀਤਾ ਗਿਆ। ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵੱਲੋਂ ਟੀਮਾਂ ਬਣਾਈਆਂ ਗਈਆਂ ਨੇ, ਜਿਹਦੇ ਵਿੱਚ ਸਾਡੇ ਵੱਖ-ਵੱਖ ਬਲੋਕਾਂ ਵਿੱਚ ਟੀਮਾਂ ਨੂੰ ਆਰਡਰ ਦਿੱਤੇ ਗਏ ਨੇ ਰੈਲੀ ਕੱਢਣ ਦਾ, ਜਿਹੜੀ ਅੱਜ ਸ਼ੁਰੂਆਤ ਕੀਤੀ ਗਈ ਹੈ। ਹਾਂਜੀ।
ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ ਵੀ ਅੱਜ ਤੁਹਾਡਾ ਤਾਰਾਗੜ੍ਹ ਤੋਂ ਲੈ ਕੇ ਜਿਹੜੇ ਨਵੇਂ ਤਾਰਾਗੜ੍ਹ ਤੱਕ ਜਿਹੜਾ ਤੁਹਾਡਾ ਪ੍ਰੋਗਰਾਮ ਹੈਗਾ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਪਬਲਿਕ ਵਾਲਾ ਜੋ ਬੱਚਿਆਂ ਵੱਲੋਂ, ਨੌਜਵਾਨ ਪੀੜ੍ਹੀ ਵੱਲੋਂ ਮਿਲਿਆ?
ਸਰ, ਬਹੁਤ ਵਧੀਆ ਰਿਸਪੌਂਸ ਮਿਲਿਆ ਆ ਸਾਨੂੰ ਪਬਲਿਕ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਡੇ ਨਾਲ ਹੋ ਕੇ ਉਹ ਰੈਲੀ ਨਿਕਾਲਦੇ ਪਏ ਨੇ।
ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜਾ ਤੁਹਾਡੇ ਵੱਲੋਂ ਲਗਾਤਾਰ ਚੱਲਣਗੇ, ਪਿੰਡਾਂ ਦੇ ਵਿੱਚ ਵੀ ਚੱਲਣਗੇ, ਹੁਣ ਸ਼ਹਿਰਾਂ ਦੇ ਵਿੱਚ ਵੀ ਚੱਲਣਗੇ?
ਜੀ ਜੀ ਸਰ।
ਮੰਥਲੀ ਕੋਈ ਮਹੀਨਾ ਚੱਲੇਗਾ ਕਿ 2-4 ਦਿਨ ਦੇ ਵਿੱਚ?
ਨਹੀਂ ਨਹੀਂ ਸਰ, ਇਹ ਪੂਰਾ ਮੰਥ ਚੱਲੇਗਾ। 6 ਜਨਵਰੀ ਤੱਕ ਮਤਲਬ ਇਹ ਮੁਹਿੰਮ ਨੂੰ ਚਲਾਇਆ ਜਾਏਗਾ।
ਕੀ ਮੈਸੇਜ ਹੈਗਾ ਤੁਹਾਨੂੰ?
ਸਰ, ਨਸ਼ਾ ਮੁਕਤ ਪੰਜਾਬ ਦਾ ਹੀ ਮੈਸੇਜ ਆ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਏ ਤੇ ਅਸੀਂ ਆਪਣੇ ਬੱਚਿਆਂ ਨੂੰ ਇਸ ਕੋਹੜ ਤੋਂ ਬਚਾਈਏ।
ਸੋ ਇਹ ਕੁਲਵਿੰਦਰ ਕੌਰ ਮੈਡਮ ਸਾਡੇ ਨਾਲ ਜੁੜ ਚੁੱਕੇ ਸੀ, ਜਿਨ੍ਹਾਂ ਵੱਲੋਂ ਜ਼ਿਲ੍ਹਾ ਅਥਾਰਟੀ ਸੇਵਾਵਾਂ ਵੱਲੋਂ ਜਿਹੜਾ ਲਗਾਤਾਰ ਜਿਹੜੀ ਹੈ ਇਹਨਾਂ ਵੱਲੋਂ ਜਿਹੜੀ ਇੱਕ ਮੁਹਿੰਮ ਹੈਗੀ ਆ। ਤੁਸੀਂ ਲਗਾਤਾਰ ਦੇਖ ਸਕਦੇ ਹੋ ਵੀ ਬੱਚੇ ਜਿਹੜੇ ਨੇ ਇਸ ਪੀਰੀਅਡ ਦੇ ਵਿੱਚ ਜਿਹੜਾ ਨਸ਼ੇ ਦੇ ਮੁਕਤ ਜਿਹੜਾ ਪੰਜਾਬ ਨੂੰ ਬਣਾਉਣ ਲਈ ਜਿਹੜਾ ਆ ਲਗਾਤਾਰ ਨਾਅਰੇ ਚਲਾਉਂਦੇ ਨਜ਼ਰ। ਨਸ਼ੇ ਦੇ ਵਿਰੁੱਧ ਰੈਲੀ ਕੱਢੀ ਗਈ ਹੈ।
ਸਰ, ਸਾਡੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵੱਲੋਂ ਇੱਕ ਨਸ਼ੇ ਮੁਕਤ ਪੰਜਾਬ ਬਾਰੇ ਇੱਕ ਰੈਲੀ ਕੱਢੀ ਜਾ ਰਹੀ ਹੈ, ਜਿਸ ਵਿੱਚ ਸਾਡੇ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ, ਸਾਡੇ ਡਿਸਟ੍ਰਿਕਟ ਲੀਗਲ ਸਰਵਿਸ ਦੇ ਸਕੱਤਰ ਸਿਵਲ ਜੱਜ ਰਵਿੰਦਰ ਜੀ ਔਰ ਅਰਵਿੰਦ ਸਰ ਸਿਵਲ ਜੱਜ ਨੇ, ਇਹਨਾਂ ਦੇ ਆਦੇਸ਼ਾਂ ਅਨੁਸਾਰ ਇੱਕ ਰੈਲੀ ਕੱਢੀ ਜਾ ਰਹੀ ਹੈ, ਜਿਸ ਵਿੱਚ ਪਬਲਿਕ ਨੂੰ, ਆਮ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਪੁਰਾਣੇ ਤਾਰਾਗੜ੍ਹ ਤੋਂ ਲੈ ਕੇ ਨਵੇਂ ਤਾਰਾਗੜ੍ਹ ਤੱਕ ਇੱਕ ਰੈਲੀ ਕੱਢੀ ਜਾ ਰਹੀ ਹੈ, ਜਿਸ ਵਿੱਚ ਸਰਪੰਚ ਨਿਸ਼ਾ ਜੀ, ਸਰਪੰਚ ਰੋਜੀ ਸੈਣੀ ਜੀ ਔਰ ਪਿੰਡ ਦੇ ਆਮ ਨੌਜਵਾਨ, ਜਿਨ੍ਹਾਂ ਨੇ ਸਾਡੇ ਲਈ ਬਹੁਤ ਵਧੀਆ ਸਹਿਯੋਗ ਕੀਤਾ। ਤਾਂ ਆਪਾਂ ਇਹ ਚਾਹੁੰਦੇ ਹਾਂ ਵੀ ਇਹ ਮੁਹਿੰਮ ਜਿਹੜੀ 6 ਦਸੰਬਰ ਤੋਂ ਸ਼ੁਰੂ ਕੀਤੀ ਗਈ ਹੈ, ਇਹ ਔਰ 6 ਜਨਵਰੀ ਤੱਕ ਜਿਹੜੀ 6 ਜਨਵਰੀ 2026 ਤੱਕ ਚੱਲੇਗੀ ਤੇ ਇਹ ਵੱਖ-ਵੱਖ ਬਲਾਕਾਂ 'ਚ, ਵੱਖ-ਵੱਖ ਸਕੂਲਾਂ, ਕਾਲਜਾਂ 'ਚ, ਪਿੰਡਾਂ ਵਿੱਚ। ਇਹਦਾ ਸਾਨੂੰ ਪੂਰਾ ਮਾਣ ਆ ਕਿ ਸਾਡਾ ਪਬਲਿਕ ਜਿਹੜਾ ਪੂਰਾ ਸਾਥ ਦੇਗੀ ਔਰ ਨਸ਼ਾ ਸ਼ੁਰੂ ਕਰਾਂਗੇ, ਨਸ਼ਾ ਜ਼ਰੂਰ ਅਸੀਂ ਛੁਡਾ ਕੇ ਹੀ ਰਵਾਂਗੇ। ਧੰਨਵਾਦ।
ਇਸ ਤਰ੍ਹਾਂ ਦੀ ਅਪਡੇਟ ਸਾਡੇ ਨਾਲ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।